ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪੈਂਦੇ ਪਿੰਡ ਪਵਾਲਾ ਦੇ ਰਹਿਣ ਵਾਲੇ ਸੁਖਦੇਵ ਸਿੰਘ ਪੱਪੂ, ਜਿਹੜੇ ਕਿ ਬੀਤੇ ਦਿਨ ਪਹਿਲਾਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਉਹਨਾਂ ਨੇ ਵੱਡੀ ਲੀਡ ਜ਼ੋਨ ਨੰਬਰ ਛੇ ਚੁੰਨੀ ਕਲਾਂ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਆਜ਼ਾਦ ਉਮੀਦਵਾਰ ਸੁਖਦੇਵ ਸਿੰਘ ਪੱਪੂ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਪੱਪੂ, ਪਿੰਡ ਪਵਾਲਾ।
ਤੇ ਸਰ ਅੱਡੀ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰੀ ਹੈ ਜ਼ਿਲ੍ਹਾ ਪਰਿਸ਼ਦ ਦੀ ਆਜ਼ਾਦ ਹੋ ਕੇ, ਕੀ ਕਹਿਣਾ ਜੀ ਇਹਦੇ ਬਾਰੇ?
ਆਜ਼ਾਦ ਇਹ ਤਾਂ ਜਿੱਤ ਦੇ ਉਹ ਮੇਰੇ ਭੈਣ ਭਰਾ ਜੋ ਵੀ ਮੇਰੇ ਸਾ- ਜਿਨ੍ਹਾਂ ਨੇ ਸਾਥ ਦਿੱਤਾ ਮੈਨੂੰ, ਜਿਨ੍ਹਾਂ ਨੇ ਉਤਸ਼ਾਹ ਦੇ ਕੇ ਖੜਾ ਕੀਤਾ ਸੀ, ਇਹ ਜਿੱਤ ਤਾਂ ਉਹਨਾਂ ਦੀ ਜਿੱਤ ਹੈ, ਮੈਂ ਪ੍ਰਮਾਤਮਾ ਦੀ ਜਿੱਤ ਹੈ, ਮੇਰਾ ਤਾਂ ਇਹਦੇ ਵਿੱਚ ਕੋਈ ਨਹੀਂ। ਮੈਂ ਤਾਂ ਪਬਲਿਕ ਦੇ ਵਿੱਚ ਵਿਚਰਦਾ ਬਸ। ਉਹਨਾਂ ਨੇ ਮੈਨੂੰ ਉਤਸ਼ਾਹ ਕੀਤਾ ਵੀ ਕਹਿੰਦੇ ਵੀ ਤੂੰ ਆਜ਼ਾਦ ਖਲੋ, ਵੀ ਅਸੀਂ ਸਾਰੇ ਪਾਰਟੀਆਂ ਤੋਂ ਛੱਡ ਕੇ ਉੱਤੇ ਉੱਠ ਕੇ ਪਾਰਟੀਆਂ ਤੋਂ ਵੀ ਤੇਰੇ ਸਾਥ ਅਸੀਂ ਦੇਣਾ, ਵੀ ਸਾਨੂੰ ਵੀ ਤੇ- ਤੇਰੇ ਤੇ ਮਾਣ ਹੈ ਵੀ ਤੂੰ ਹੀ ਕੁਝ ਕਰਾ ਸਕਦਾ, ਇਲਾਕੇ ਦਾ ਕਰਾ ਸਕਦਾ, ਤੇ ਵੀ ਤੂੰ ਅੱਗੇ ਆਏਂਗਾ ਤੇ ਤਾਂ ਤਾਂ ਹੀ ਆਪਣਾ ਵਿਕ- ਇਲਾਕੇ ਦਾ ਵਿਕਾਸ ਹੋਏਗਾ। ਉਹਨਾਂ ਨੇ ਮੈਨੂੰ ਪ੍ਰੇਰਿਆ, ਮੈਂ ਉਹਨਾਂ ਦੇ ਪ੍ਰੇਰਨ ਤੇ ਫਿਰ ਮੈਂ ਆਪਣਾ ਆਜ਼ਾਦ ਚੋਣ ਲੜਿਆ ਤੇ ਬਹੁਤ ਵੱਡੀ ਜਿੱਤ ਹੋਈ ਹੈ ਮੇਰੀ ਵੀ ਵ- ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖਿਲਾਰੇ ਸਨ, ਵੀ ਬਹੁਤ ਯਾਨੀ ਕਿ ਉਹਨਾਂ ਨੂੰ ਪਿੱਛੇ ਛੱਡ ਕੇ ਬਹੁਤ ਵੱਡੀ ਜਿੱਤ ਹੋਈ ਆਪਣੀ।
ਜੀ ਜੀ। ਸੁਖਦੇਵ ਜੀ, ਜਿੱਥੇ ਦੇਖਿਆ ਜਾਂਦਾ ਵੀ ਕੋਈ ਵੀ ਕੈਂਡੀਡੇਟ ਕਿਸੇ ਪਾਰਟੀ ਤੋਂ ਲੜਦਾ ਹੈ, ਚਾਹੇ ਉਹ ਕਾਂਗਰਸ ਤੋਂ, ਚਾਹੇ ਆਪ ਤੋਂ, ਬੀਜੇਪੀ ਤੋਂ, ਹਰੇਕ ਇੱਕ ਚੋਣ ਨਿਸ਼ਾਨ ਲੈ ਕੇ ਲੜਦਾ ਹੈ।
ਹੂੰ। ਹੂੰ।
ਤੁਹਾਨੂੰ ਐਵੇਂ ਅ, ਹੋਇਆ ਨਹੀਂ ਮਹਿਸੂਸ ਵੀ ਅਗਰ ਮੈਂ ਆਜ਼ਾਦ ਖੜਾ ਜਾਂ ਮੈਂ ਕਿਸੇ ਪਾਰਟੀ ਦਾ ਕੈਂਡੀਡੇਟ ਨਹੀਂ ਵੀ ਮੇਰੀ ਜਿੱਤ ਹੋਵੇਗੀ?
ਦੇਖੋ, ਮੈਨੂੰ ਤੇ ਇਹਨਾਂ ਭਰਾਵਾਂ ਨੇ, ਭੈਣ ਭਰਾਵਾਂ ਨੇ ਸਾਰੇ ਨਾ ਉਤਸ਼ਾਹ ਕੀਤਾ। ਉਹ ਤੇ ਮੈਂ ਇਲਾਕੇ 'ਚ ਪਹਿਲਾਂ ਵਿਚਰਦਾ ਵੀ ਹਾਂ, ਮੈਂ ਕੋਈ ਅੱਜ ਨਹੀਂ ਵੀ ਆਪਾਂ ਵੀ ਅੱਜ ਵੋਟਾਂ ਕਰਕੇ ਵੀ ਹੁਣ ਮਹੀਨੇ ਖੰਡ ਦੇ ਵਿੱਚ ਵਿੱਚ ਵੀ ਲੋਕਾਂ ਦੇ ਘਰਾਂ ਤੱਕ ਪਹੁੰਚਿਆ।
ਜੀ।
ਮੈਂ ਤੇ ਬਿਨਾਂ ਕਿਸੇ ਵੀ ਅਹ, ਇਲੈਕਸ਼ਨਾਂ ਤੋਂ ਬਗੈਰ ਵੀ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਵੀ ਨਾ ਆਪਾਂ ਨਾਲ ਖਲੋਨੇ ਜਾ ਕੇ, ਹਰ ਇੱਕ ਦੇ ਦੁੱਖ ਸੁੱਖ ਸੁਣੀਦਾ, ਵੀ ਜੋ ਕਿਸੇ ਦੀ ਆਪਾਂ ਮਦਦ ਕਰਨ ਜੋਗੇ ਪਰਮਾਤਮਾ ਨੇ ਜਿੰਨਾ ਕੁ ਆਪਾਂ ਨੂੰ ਬਣਾਇਆ ਉਹਨਾਂ ਦੀ ਆਪਾਂ ਮਦਦ ਕਰਦੇ ਹਾਂ, ਜਾ ਕੇ ਉਹਨਾਂ ਦੇ ਨਾਲ ਖਲੋਈਦਾ, ਵੀ ਕਿਤੇ ਕਿਸੇ ਦਾ ਕੋਈ ਕੰਮ ਅੜਿਆ, ਉਹਦੇ ਨਾਲ ਜਾਣਾ ਆਉਣਾ ਪਿਆ ਕਿਸੇ ਵੀ, ਆਪਾਂ ਨਾਲ ਜਾਈਦਾ ਬਿਨਾਂ ਕਿਸੇ ਲਾਲਚ ਤੋਂ।
ਜੀ। ਜੀ।
ਤੇ ਉਹਨਾਂ ਨੇ ਮੈਨੂੰ ਸਾਥ ਦਿੱਤਾ, ਮੈਨੂੰ ਜਿੱਤ ਵੀ ਉਹਨਾਂ ਨੇ ਦਵਾਈ ਸਾਰੀ ਵੱਡੀ ਸਾਰੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ, ਪਰਮਾਤਮਾ ਦਾ ਧੰਨਵਾਦ ਕਰਦਾ ਵੀ ਜਿਹੜੇ ਮੇਰੇ ਨਾਲ- ਨਾਲ ਖਲੋਤੇ ਆ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੇ ਜਿਵੇਂ ਉਹਨਾਂ ਕਿਹਾ ਸੀ ਉਦੋਂ ਵੱਧ ਅਹ ਵੱਧ ਹੀ ਸਗੋਂ ਸੋਚ ਤੋਂ ਵੀ ਵੋਟ ਪਵਾਈ ਹੁਣ।
ਜੀ। ਜੀ, ਤੇ ਸਰ ਅੱਡੀ ਜਿੱਤ ਪ੍ਰਾਪਤ ਕਰੀ, ਹੁਣ ਪਿੰਡਾਂ ਦੇ ਵਿਕਾਸ ਕਾਰਜ ਲਈ ਕੀ ਸੋਚਿਆ ਅੱਗੇ?
ਦੇਖੋ, ਪਿੰਡਾਂ ਦੇ ਤੇ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਆ ਸਾਰੇ, ਸੁੱਖ ਸੜਕਾਂ, ਕਿਸੇ ਗਲੀਆਂ ਨਾਲੀਆਂ, ਸ- ਸ਼ਗਨ ਸਕੀਮਾਂ, ਕਿਸੇ ਦੇ ਰਾਸ਼ਨ ਕਾਰਡ ਕੱਟੇ ਆ, ਜਿਵੇਂ ਆਟਾ ਆਟ- ਦਾਲ ਆਟਾ ਸਕੀਮ ਹੈ, ਉਹਨਾਂ ਦੀਆਂ ਸਾਰੇ ਵੀ ਕੰਮ, ਬਹੁਤ ਸਾਰੇ ਕੰਮ ਨੇ ਕਰਾਉਣ ਵਾਲੇ, ਟੂਟੀਆਂ ਕਿਸੇ ਟੈਂਕੀਆਂ ਖਰਾਬ ਨੇ, ਪਿੰਡਾਂ ਦੇ ਵਿੱਚ ਪਾਣੀ ਨਹੀਂ ਪਹੁੰਚਦਾ ਪਿਆ, ਵੀ ਇਹ ਸਾਰੇ ਕੰਮ ਕਰਾਉਣ ਵਾਲੇ ਬਹੁਤ ਜਾਣੀ ਕਿ ਹੁਣ ਕੰਮ 'ਚ ਗਿਣਾਉਣ ਲੱਗ ਜੇ, ਕੰਮ ਤਾਂ ਕੋਈ ਹੋਇਆ ਹੀ ਨਹੀਂ ਹੈਗੇ ਹੁਣ ਤੱਕ। ਵੀ ਆ ਚਾਰ ਸਾਲ ਹੋ ਗਏ ਨੇ, ਪੰਜ ਸਾਲ ਪਹਿਲਾਂ ਪਿਛਲੇ ਪਿਛਲੇ ਸਰਕਾਰਾਂ ਨੇ ਵੀ ਐਡਾ ਉਹ ਨਹੀਂ ਕੀਤਾ ਤੇ ਹੁਣ ਵੀ ਆ ਕੁਛ ਨਹੀਂ ਹੋਇਆ ਵਾ। ਵੀ ਇਹ ਸਾਰੇ ਕੰਮ ਹੁਣ ਸ਼ੁਰੂ ਕਰਵਾ ਦਾਂਗੇ ਥੋੜ੍ਹੇ ਬਹੁਤ ਟਾਈਮ ਦੇ ਵਿੱਚ। ਹੁਣ ਸੜਕਾਂ ਸੁੜਕਾਂ ਇਹਨਾਂ ਦੇ ਨੱਠ ਕਰਾਂਗੇ, ਪਹੁੰਚ ਕਰਾਂਗੇ ਜਿੱਥੋਂ ਤੱਕ ਹੋਇਆ ਸਾਡੀ, ਤੇ ਸੜਕਾਂ ਦੇ ਕੰਮ ਕਰਾਉਣੇ ਸ਼ੁਰੂ ਕਰਾਂਗੇ ਹੁਣ। ਇਹਨਾਂ ਦੇ ਸੜਕਾਂ ਤੇ ਜਾਣ ਨੂੰ ਰਾਹ ਹੀ ਨਹੀਂ ਹੈ ਕਿਸੇ ਪਾਸੇ ਲੰਘਣ, ਤੁਸੀਂ ਆਈ ਹੋ ਲੰਘ ਕੇ ਹੁਣ, ਠੀਕ ਹੈ ਨਾ, ਵੇਖ ਹੀ ਲਿਆ।
ਬਿਲਕੁਲ ਜੀ ਬਿਲਕੁਲ।
ਤੇ
ਤੇ ਹੁਣ ਸ਼ਹਾਦਤ ਦੇ ਦਿਨ ਨੇ ਜੀ ਸਾਡੇ ਸਾਹਿਬਜ਼ਾਦਿਆਂ ਦੇ, ਕੀ ਸੰਗਤ ਨੂੰ ਅਪੀਲ ਕਰਦੇ ਹੋ, ਕੀ ਕਹਿਣਾ?
ਤੇ ਮੈਂ ਤਾਂ ਇਹੀ ਅਪੀਲ ਕਰਦਾ ਸੰਗਤ ਨੂੰ ਵੀ ਸ਼ਹੀਦੀ ਦਿਹਾੜੇ ਨੇ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਜਗਤ ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਤੇ ਇਹਨਾਂ ਦੇ ਵਿੱਚ ਆਪਾਂ ਨੂੰ ਸਾਦਿਆ ਹੀ ਸਾਰਾ ਪ੍ਰੋਗਰਾਮ ਕਰਨੇ ਚਾਹੀਦੇ ਨੇ।
ਜੀ।
ਤੇ ਅਸੀਂ ਵੀ ਜੋ ਜਿੱਤ ਹੋਈ ਹੈ ਇਹਦੀ ਇਹਨਾਂ ਦਿਨਾਂ ਦੇ ਵਿੱਚ ਕੁਛ ਨਹੀਂ, ਉਹ ਤੋਂ ਬਾਅਦ ਨਵੇਂ ਸਾਲ ਤੋਂ ਬਾਅਦ ਪਿੰਡਾਂ 'ਚ ਜਾਵਾਂਗੇ, ਧੰਨਵਾਦ ਕਰਾਂਗੇ ਸਾਰਿਆਂ ਦਾ ਤੇ ਮਿਲਾਂਗੇ ਵਰਕਰਾਂ ਦਾ, ਧੰਨਵਾਦ ਧੰਨਵਾਦੀ ਦੌਰਾ ਕਰਾਂਗੇ ਸਾਰਿਆਂ ਦਾ।
ਜੀ। ਜੀ।
ਤੇ ਇਹਨੂੰ ਇਹ ਨਵੇਂ ਸਾਲ ਤੋਂ ਸ਼ੁਰੂ ਕਰਾਂਗੇ। ਇਹਨਾਂ ਦਿਨਾਂ ਵਿੱਚ ਕੁਝ ਇਹੋ ਜਿਹਾ ਨਹੀਂ ਕਰਨਾ ਸੀ, ਜੋ ਪਾਰਟੀ ਵੀ ਕਰਨੀ ਉਹ ਨਵੇਂ ਸਾਲ ਤੋਂ ਬਾਅਦ ਹੀ ਫਿਰ ਕਰਾਂਗੇ ਅਸੀਂ।
ਠੀਕ ਠੀਕ ਹੈ ਜੀ, ਧੰਨਵਾਦ ਜੀ।